ਕਿ ਪੰਜਾਬ ਪੁਲਿਸ ਨੇ ਅੱਜ ਇੱਕ ਵੱਡੀ ਵਾਰਦਾਤ ਹੋਣ ਤੋਂ ਰੋਕਿਆ। ਪੰਜਾਬ ਪੁਲਿਸ ਦੀ ਮੁਸਤੈਦੀ ਦਾ ਨਤੀਜਾ ਹੈ ਕਿ ਜੋ ਪੰਜਾਬ ਅਤੇ ਪੰਜਾਬੀਆਂ ਨੂੰ ਬਦਨਾਮ ਕਰਨ ਦੀ ਸਾਜ਼ਿਸ਼ ਨਾਕਾਮ ਹੋਈ ਹੈ। ਪੁਲਿਸ ਨੇ ਆਪਣੀ ਮੁਸਤੈਦੀ ਦੇ ਨਾਲ ਮੌਕੇ ਤੇ ਹੀ ਹਮਲਾਵਰਾਂ ਨੂੰ ਗ੍ਰਿਫਤਾਰ ਕਰਕੇ ਵੱਡੀ ਕਾਮਯਾਬੀ ਹਾਸਲ ਕੀਤੀ ਹੈ। ਮੈਂ ਪੁਲਿਸ ਦੀ ਮੁਸਤੈਦੀ ਦੀ ਸ਼ਲਾਘਾ ਕਰਦਾ ਹਾਂ। ਸੁਖਬੀਰ ਬਾਦਲ ਜੀ ਤੇ ਹੋਏ ਹਮਲੇ ਦੀ ਮੈਂ ਸਖਤ ਨਿੰਦਾ ਕਰਦਾ ਹਾਂ। ਮੈਨੂੰ ਪੁਲਿਸ ਨੂੰ ਮੈਂ ਪੁਲਿਸ ਨੂੰ ਸਖਤ ਨਿਰਦੇਸ਼ ਜਾਰੀ ਕਰ ਦਿੱਤੇ ਨੇ ਕਿ ਇਸ ਘਟਨਾ ਨੂੰ ਤੁਰੰਤ ਜਾਂਚ ਕਰਕੇ ਰਿਪੋਰਟ ਸੌਂਪਣ। ਸੋ ਬਣਦੀ ਵੀ ਆ ਰਿਪੋਰਟ ਦੇਣੀ, ਕਿਉਂਕਿ ਜੋ ਸ੍ਰੀ ਅਕਾਲ ਤਖਤ ਸਾਹਿਬ ਦਾ ਇੱਕ ਫੈਸਲਾ ਆਇਆ, ਜੋ ਉਹਨਾਂ ਨੇ ਬਿਆਨ ਦਿੱਤਾ, ਰਿਐਕਸ਼ਨ ਦਿੱਤਾ, ਉਹਨਾਂ ਨੇ ਇੱਕ ਗੱਲ ਤੇ ਕਹਿ ਦਿੱਤੀ ਹੈ ਕਿ ਸ੍ਰੀ ਅਕਾਲ ਤਖਤ ਸਾਹਿਬ ਦੇ ਸੇਵਾਦਾਰ ਦੇ ਉੱਤੇ ਹਮਲਾ ਹੋਇਆ, ਨਾ ਕਿ ਸੁਖਬੀਰ ਬਾਦਲ ਦੇ ਉੱਤੇ, ਕਿਉਂਕਿ ਸੁਖਬੀਰ ਬਾਦਲ ਤਨਖਾਹੀਆ ਆ। ਜੇ ਨਾਰਾਇਣਗੜ੍ਹ ਕਿਸੇ ਤਰੀਕੇ ਦਾ ਅੰਦਰ ਆਕਰੋਸ਼ ਰੱਖਦਾ ਆ ਜਾਂ ਕਿਸੇ ਤਰੀਕੇ ਦੀ ਕੋਈ ਗੱਲਬਾਤ ਕਰਦਾ ਆ, ਤਾਂ ਉਹਨੂੰ ਇਹ ਵੀ ਸਮਝਣਾ ਚਾਹੀਦਾ ਕਿ ਸੁਖਬੀਰ ਬਾਦਲ ਇਸ ਸਮੇਂ ਸ੍ਰੀ ਅਕਾਲ ਤਖਤ ਸਾਹਿਬ ਦਾ ਤਨਖਾਹੀਆ ਆ ਔਰ ਉਹ ਸ੍ਰੀ ਅਕਾਲ ਤਖਤ ਸਾਹਿਬ ਤੇ ਹਮਲਾ ਹੋ ਸਕਦਾ ਹੈ, ਨਾ ਕਿ ਸੁਖਬੀਰ ਬਾਦਲ ਦੇ ਉੱਤੇ, ਕਿਉਂਕਿ ਸੁਖਬੀਰ ਬਾਦਲ ਆਪਣੀ ਸਜ਼ਾ ਭੁਗਤਣ ਆਇਆ। ਉਧਰ ਗਿਆਨੀ ਹਰਪ੍ਰੀਤ ਸਿੰਘ ਕਹਿੰਦੇ ਨੇ ਕਿ ਇਹ ਗੁਰੂ ਦਾ ਘਰ ਹੈ, ਇੱਥੇ ਲੋਕੀ ਭੈ ਮੁਕਤ ਹੋਣੇ ਚਾਹੁੰਦੇ ਆ। ਇਹਨਾਂ ਸਾਰਿਆਂ ਦੇ ਵਿੱਚ ਹੁਣ ਸੀਐਮ ਭਗਵੰਤ ਮਾਨ ਦਾ ਰਿਐਕਸ਼ਨ, ਉਹਨਾਂ ਨੇ ਵੀ ਇਸ ਸਭ ਦੀ ਨਿੰਦਾ ਕੀਤੀ ਹੈ ਔਰ ਨਾਲ ਦੇ ਨਾਲ ਆਪਣੇ ਪੁਲਿਸ ਪ੍ਰਸ਼ਾਸਨ ਦੀ ਸ਼ਲਾਘਾ ਵੀ ਕੀਤੀ ਹੈ। ਬਾਕੀ ਬਣਦੀ ਵੀ ਹੈ, ਕਿਉਂਕਿ ਪੌਣੇ ਦੋ ਸੌ ਕਰਮਚਾਰੀ ਉੱਥੇ ਲੱਗਾ ਹੋਇਆ ਸੀਗਾ। ਨਾਰਾਇਣਗੜ੍ਹ ਨੂੰ ਲੈ ਕੇ, ਨਾਰਾਇਣ ਜਿਹੜਾ ਨਾਰਾਇਣ ਸਿੰਘ ਚੌੜਾ, ਉਸ ਨੂੰ ਲੈ ਕੇ ਲਗਾਤਾਰ ਉਹਨਾਂ ਕੋਲੇ ਅਪਡੇਟ ਵੀ ਸੀਗੀ। ਰਸ਼ਪਾਲ ਨਾਮ ਦਾ ਕਰਮਚਾਰੀ ਹੈ, ਪੁਲਿਸ ਕਰਮਚਾਰੀ, ਜਿਸ ਨੇ ਬੜੀ ਬਹਾਦਰੀ ਦੇ ਨਾਲ ਇਹ ਪੂਰਾ ਜਿਹੜਾ ਵਾਕਿਆ ਆ ਉਸ ਨੂੰ ਹੋਣ ਤੋਂ ਰੋਕਿਆ। ਨਹੀਂ ਤੇ ਅੱਜ ਪੰਜਾਬ ਦੀ ਬਹੁਤ ਆਪਾਂ ਕਹਿ ਲਈਏ ਕਿ ਪੰਜਾਬ ਬਾਰੇ ਗੱਲ ਹੋਣੀ ਸੀ, ਉਹ ਵੀ ਨੈਗੇਟਿਵ ਮੈਨਰ ਦੇ ਵਿੱਚ। ਸੋ ਸੁਖਬੀਰ ਬਾਦਲ ਦੇ ਉੱਤੇ ਹੋਏ ਹਮਲੇ ਦੇ ਉੱਤੇ ਸੀਐਮ ਭਗਵੰਤ ਮਾਨ ਦਾ ਰਿਐਕਸ਼ਨ ਵੀ ਉਸੇ ਤਰੀਕੇ ਦਾ ਆ, ਜਿਵੇਂ ਆਪਾਂ ਕਹਿ ਲਈਏ ਕਿ ਤਖਤ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਿਹੜੇ ਜਥੇਦਾਰਾ ਸਿੰਘ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ, ਉਹਨਾਂ ਦਾ ਰਿਐਕਸ਼ਨ ਹੈ, ਗਿਆਨੀ ਹਰਪ੍ਰੀਤ ਸਿੰਘ ਉਹਨਾਂ ਦਾ ਜਿਹੜਾ ਰਿਐਕਸ਼ਨ ਹੈ। ਸੋ ਸੀਐਮ ਭਗਵੰਤ ਮਾਨ ਦਾ ਵੀ ਜਿਹੜਾ ਰਿਐਕਸ਼ਨ ਹੈ ਉਹ ਨਿੰਦਾ ਵਾਲਾ ਆ ਔਰ ਨਾਲ ਦੇ ਨਾਲ ਉਹਨਾਂ ਨੇ ਪੁਲਿਸ ਪ੍ਰਸ਼ਾਸਨ ਦੀ, ਕਿਉਂਕਿ ਇੱਕ ਐਡਮਿਨਿਸਟ੍ਰੇਟਿਵ ਨੂੰ ਦੇਖਦੇ ਨੇ, ਹੋਮ ਡਿਪਾਰਟਮੈਂਟ ਉਹਨਾਂ ਦੇ ਕੋਲ ਹੈ, ਉਹਨਾਂ ਨੇ ਇਹ ਕਿਹਾ ਆ ਕਿ ਪੰਜਾਬ ਨੂੰ ਬਦਨਾਮ ਕਰਨ ਦੀ ਸਾਜ਼ਿਸ਼ ਨਾਕਾਮ ਕੀਤੀ ਆ ਪੰਜਾਬ ਪੁਲਿਸ ਦੇ ਇਹਨਾਂ ਕਰਮਚਾਰੀਆਂ ਦੇ ਨਾਲ ਨੇ, ਇਹਨਾਂ ਦੀ ਸ਼ਲਾਘਾ ਕਰਨੀ ਬਣਦੀ ਹੈ। ਦਰਅਸਲ ਇਹ ਰਸ਼ਪਾਲ ਨਾਂ ਦਾ ਕਰਮਚਾਰੀ ਹੈ, ਜਦੋਂ ਸਾਡੀ ਗੱਲਬਾਤ ਵੀ ਹੁੰਦੀ ਹੈ ਉੱਥੇ ਦੇ ਅਧਿਕਾਰੀਆਂ ਦੇ ਨਾਲ ਤਾਂ ਉਹਨਾਂ ਨੇ ਕਿਹਾ ਰਸ਼ਪਾਲ ਨਾਂ ਦਾ ਕਰਮਚਾਰੀ ਹੈ ਔਰ ਉਹਦੀ ਬਦੌਲਤ ਜਿਹੜਾ ਅੱਜ ਇਹ ਪੂਰਾ ਵਾਕਿਆ ਜਿਹੜਾ ਆ ਇਸ ਨੂੰ ਸਹੀ ਸਹੀ ਸਮਾਂ ਰਹਿੰਦੇ ਜਿਹੜਾ ਆ ਠੱਲ ਪਾ ਲਈ ਗਈ ਹੈ। ਨਹੀਂ ਤਾਂ ਸੁਖਬੀਰ ਬਾਦਲ ਨੂੰ ਜੇ ਖੁਦਾ ਨਾ ਖਾਸਤਾ ਕੁਝ ਹੋ ਜਾਂਦਾ ਤਾਂ ਪੰਜਾਬ ਦੀ ਬੇਇੱਜ਼ਤੀ, ਪੰਜਾਬ ਦਾ ਜਿਹੜਾ ਇੱਕ ਨਾਮ ਹੈ ਉਸ ਨੂੰ ਨੈਗੇਟਿਵ ਵੇ ਦੇ ਨਾਲ ਜਿਹੜਾ ਆ ਅੱਜ ਪ੍ਰਚਾਰਿਆ ਜਾਣਾ ਸੀਗਾ। ਸੋ ਸੀਐਮ ਭਗਵੰਤ ਮਾਨ ਦਾ ਰਿਐਕਸ਼ਨ, ਤਖਤ ਸ੍ਰੀ ਅਕਾਲ ਜਿਹੜੇ ਤਖਤ ਤੋਂ ਜਿਹੜੇ ਸਿੰਘ ਸਾਹਿਬ ਨੇ ਉਹਨਾਂ ਨੇ ਵੀ ਆਪਣਾ ਰਿਐਕਸ਼ਨ ਇੱਥੇ ਦੇਣਾ ਸ਼ੁਰੂ ਕਰ ਦਿੱਤਾ। ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਦਾ ਰਿਐਕਸ਼ਨ ਜਿਹੜਾ ਸੀਗਾ ਉਹ ਵੀ ਇਸੇ ਤਰੀਕੇ ਦਾ ਸੀ। ਉਹਨਾਂ ਨੇ ਤੇ ਇਹ ਵੀ ਕਹਿ ਦਿੱਤਾ ਕਿ ਨਾਰਾਇਣ ਚੌੜੇ ਨੇ ਸੁਖਬੀਰ ਬਾਦਲ ਤੇ ਹਮਲਾ ਨਹੀਂ, ਉਹਨਾਂ ਨੇ ਸ੍ਰੀ ਅਕਾਲ ਤਖਤ ਸਾਹਿਬ ਦੇ ਸੇਵਾਦਾਰ ਦੇ ਉੱਤੇ ਹਮਲਾ ਕੀਤਾ, ਕਿਉਂਕਿ ਸੇਵਾ ਜਿਹੜੀ ਹੈ, ਜਿਹੜੀ ਸਜ਼ਾ ਜਿਹੜੀ ਹੈ ਉਹ ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਲਾਈ ਗਈ ਸੀਗੀ, ਉਸ ਬਖਸ਼ੰਦ ਗੁਰੂ ਦੇ ਬਖਸ਼ੰਦ ਤਖਤ ਤੋਂ ਲਾਈ ਗਈ ਸੀਗੀ। ਸੋ ਜਦੋਂ ਵੀ ਕੋਈ ਇਦਾਂ ਦਾ ਸਟੈਪ ਕਿਸੇ ਨੇ ਵੀ ਚੁੱਕਣਾ, ਚਾਹੇ ਉਹ ਆਕਰੋਸ਼ ਆ ਕੇ ਚੁੱਕਦਾ, ਉਹਨੂੰ ਇਹ ਪਤਾ ਹੋਣਾ ਚਾਹੀਦਾ ਵੀ ਉਹ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਡਾਇਰੈਕਟ ਜਿਹੜਾ ਆ, ਸ਼੍ਰੀ ਅਕਾਲ ਤਖਤ ਸਾਹਿਬ ਦੇ ਉੱਤੇ ਹਮਲਾ ਹੋ ਸਕਦਾ ਹੈ। ਫਿਲਹਾਲ ਸੀਐਮ ਭਗਵੰਤ ਮਾਨ ਦੀ ਇੱਕ ਪੋਸਟ ਜਿਹੜੀ ਹੈ ਉਸ ਨੂੰ ਮੈਂ ਦੁਬਾਰਾ ਪੜ੍ਹਦਾ ਹਾਂ। ਪੰਜਾਬ ਪੁਲਿਸ ਨੇ ਅੱਜ ਇੱਕ ਵੱਡੀ ਵਾਰਦਾਤ ਹੋਣ ਤੋਂ ਰੋਕਿਆ। ਪੰਜਾਬ ਪੁਲਿਸ ਦੀ ਮੁਸਤੈਦੀ ਦਾ ਨਤੀਜਾ ਹੈ ਕਿ ਪੰਜਾਬ ਅਤੇ ਪੰਜਾਬੀਅਤ ਨੂੰ ਬਦਨਾਮ ਕਰਨ ਦੀ ਸਾਜ਼ਿਸ਼ ਨਾਕਾਮ ਹੋਈ ਹੈ। ਪੁਲਿਸ ਨੇ ਆਪਣੀ ਮੁਸਤੈਦੀ ਦੇ ਨਾਲ ਮੌਕੇ ਤੇ ਹਮਲਾਵਰ ਨੂੰ ਗ੍ਰਿਫਤਾਰ ਕਰਕੇ ਵੱਡੀ ਕਾਮਯਾਬੀ ਹਾਸਲ ਕੀਤੀ ਹੈ। ਮੈਂ ਪੁਲਿਸ ਦੀ ਮੁਸਤੈਦੀ ਦੀ ਸ਼ਲਾਘਾ ਕਰਦਾ ਹਾਂ। ਸੁਖਬੀਰ ਬਾਦਲ ਜੀ ਤੇ ਹੋਏ ਹਮਲੇ ਦੀ ਮੈਂ ਸਖਤ ਨਿੰਦਾ ਕਰਦਾ ਹਾਂ। ਮੈਂ ਪੁਲਿਸ ਨੂੰ ਸਖਤ ਨਿਰਦੇਸ਼ ਜਾਰੀ ਕਰ ਦਿੱਤੇ ਨੇ ਕਿ ਇਸ ਘਟਨਾ ਨੂੰ ਤੁਰੰਤ ਜਾਂਚ ਕਰਕੇ ਰਿਪੋਰਟ ਦਿੱਤੀ ਜਾਵੇ। ਸੋ ਇੱਕ ਤਰੀਕੇ ਦੇ ਨਾਲ ਕਹੀਏ ਕਿ ਹਰ ਕੋਈ ਜਿਹੜਾ ਪੰਜਾਬ ਦੇ ਲਈ ਸੁਹਿਰਦ ਹੈ ਉਹ ਇਸ ਹਮਲੇ ਦੀ ਜਿਹੜੀ ਆ ਨਿੰਦਾ ਕਰ ਰਿਹਾ, ਕਿਉਂਕਿ ਦੇਖੋ ਸ਼੍ਰੀ ਅਕਾਲ ਤਖਤ ਸਾਹਿਬ ਦੀ ਗੱਲ ਕਰੀਏ, ਉਹਨਾਂ ਨੇ ਸਜ਼ਾ ਲਾਈ, ਉਹ ਸਜ਼ਾ ਭੁਗਤਣ ਸੁਖਬੀਰ ਬਾਦਲ ਆਇਆ, ਉਹ ਅਕਾਲ ਤਖਤ ਦਾ ਇਸ ਸਮੇਂ ਸੇਵਾਦਾਰ ਹੈ, ਚਾਹੇ ਉਹ ਸਜ਼ਾ ਯਾਫਤਾ ਆ ਪਰ ਹੈ ਤਨਖਾਹੀਆ ਸ਼੍ਰੀ ਅਕਾਲ ਤਖਤ ਸਾਹਿਬ ਦਾ ਉਹ। ਕਿਉਂਕਿ ਜਦੋਂ ਸਿੰਘ ਸਾਹਿਬ ਉਸ ਦਿਨ ਸਜ਼ਾ ਸੁਣਾ ਰਹੇ ਸੀਗੇ ਤਾਂ ਬਾਰ-ਬਾਰ ਇਹ ਕਹਿ ਰਹੇ ਸੀਗੇ ਵੀ ਇਹ ਨਾ ਸੋਚਿਓ ਵੀ ਤੁਸੀਂ ਕਿਸੇ ਬੰਦੇ ਦੇ, ਕਿਸੇ ਨਿੱਜ ਦੇ ਸਾਹਮਣੇ ਪੇਸ਼ ਹੋਏ ਆ, ਤੁਸੀਂ ਧੰਨ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਸਾਹਮਣੇ ਪੇਸ਼ ਹੋਏ ਹੋ, ਉਹਨਾਂ ਦਾ ਇਹ ਮਾਣ ਮੱਤਾ ਤਖਤ ਹੈ। ਇਸ ਤਖਤ ਨੂੰ ਜਾਣ ਕੇ, ਹਾਜ਼ਰ ਨਾਜ਼ਰ ਉਸ ਗੁਰੂ ਨੂੰ ਜਾਣ ਕੇ ਆਪਣੇ ਸਵਾਲਾਂ ਦੇ ਜਵਾਬ ਜਿਹੜੇ ਆ ਉਹ ਸਹੀ ਸਹੀ ਦਿਓ, ਜੋ ਤੁਹਾਨੂੰ ਸਹੀ ਲੱਗਦਾ ਵੀ ਤੁਸੀਂ ਕਹਿ ਸਕਦੇ ਹੋ ਗੁਰੂ ਆਪਣੇ ਨੂੰ। ਤਾਂ ਉਹ ਜ਼ਿੰਮੇਵਾਰੀ ਹੈ, ਕਿਉਂਕਿ ਗੁਰੂ ਦੇ ਜੇ ਤਖਤ ਨੇ ਜੋ ਤਨਖਾਹ ਲਾਈ ਹੈ, ਗੁਰੂ ਦੇ ਵੱਲੋਂ ਤਨਖਾਹ ਲਾਈ ਗਈ, ਉਸ ਨੂੰ ਇਹ ਭੁਗਤਣ ਲਈ ਇੱਥੇ ਪਹੁੰਚੇ ਸੀਗੇ। ਸੀਐਮ ਭਗਵੰਤ ਮਾਨ ਦਾ ਰਿਐਕਸ਼ਨ ਵੀ ਕੁਝ ਇਸੇ ਤਰੀਕੇ ਦਾ ਹੈ, ਜੋ ਬਾਕੀ ਕਹਿ ਲਈਏ ਕਿ ਸਿੱਖ ਸਕਾਲਰਾਂ ਦਾ ਰਿਐਕਸ਼ਨ ਹੈ, ਜਿਸ ਤਰੀਕੇ ਨਾਲ ਉਹ ਉਸੇ ਤਰੀਕੇ ਦੇ ਨਾਲ ਇਹ ਰਿਐਕਸ਼ਨ ਜਿਹੜਾ ਆ ਸੂਬੇ ਦੇ ਸਭ ਤੋਂ ਵੱਡੇ ਅਹੁਦੇਦਾਰ ਦਾ ਆ, ਕਿਉਂਕਿ ਹੋਮ ਮਿਨਿਸਟਰੀ ਉਹਨਾਂ ਦੇ ਕੋਲ ਹੈ, ਲਾਅ ਐਂਡ ਆਰਡਰ ਉਹਨਾਂ ਦੇ ਕੋਲ ਹੈ, ਇਸ ਕਰਕੇ ਉਹਨਾਂ ਦਾ ਇਹ ਰਿਐਕਸ਼ਨ ਵੀ ਜਿਹੜਾ ਬਹੁਤ ਸਟੀਕ ਰਿਐਕਸ਼ਨ ਹੈ। ਉਹਨਾਂ ਨੇ ਆਪਣੀ ਜਿਹੜੀ ਉਸ ਜਿਹੜੀ ਉਹਨਾਂ ਦੀ ਫੋਰਸ ਹੈ ਉਹਦੀ ਸ਼ਲਾਘਾ ਕੀਤੀ ਹੈ, ਸੁਖਬੀਰ ਬਾਦਲ ਦੇ ਉੱਤੇ ਹਮਲੇ ਦੀ ਨਿੰਦਾ ਕੀਤੀ ਹੈ ਔਰ ਨਾਲ ਦੇ ਨਾਲ ਇਹ ਵੀ ਦੱਸ ਦਿੱਤਾ ਕਿ ਪੰਜਾਬ ਜਿਹੜਾ ਆ ਉਹ ਹਮੇਸ਼ਾ ਮੁਸਤੈਦ ਰਹੇਗਾ, ਹਮੇਸ਼ਾ ਅਲਰਟ ਤੇ ਰਹੇਗਾ, ਅਸੀਂ ਪੰਜਾਬ ਨੂੰ ਕਦੇ ਬਦਨਾਮ ਨਹੀਂ ਹੋਣ ਦੇਣਾ। ਫਿਲਹਾਲ ਜੇ ਗੱਲ ਕੀਤੀ ਜਾਵੇ, ਕਿਉਂਕਿ ਥੋੜੀ ਦੇਰ ਤੱਕ ਤਾਂ ਅਸੀਂ ਉਹ ਰਿਐਕਸ਼ਨ ਵੀ ਤੁਹਾਡੇ ਨਾਲ ਸਾਂਝਾ ਕਰਾਂਗੇ ਜੋ ਉਹਨਾਂ ਦੀ।